ਸਮਾਂ ਕਿਉਂ ਗਵਾਇਆ ਵੀਰੋ, ਦੇਰ ਕਾਹਦੀ ਲਾਈ ਐ, ਲਾ ਲਓ ਸਾਰੇ ਲਾ ਲਓ, ਰੁੱਤ ਗੰਢਿਆਂ ਦੀ ਆਈ ਐ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਆਏ ਹਾਂ ਬਲੈਕ ਰੋਜ਼ ਨਰਸਰੀ, ਪਿੰਡ ਲੰਡੇ, ਜ਼ਿਲ੍ਹਾ ਮੋਗਾ ਵਿਖੇ, ਤੇ ਇੱਥੋਂ ਤੁਹਾਨੂੰ ਮਿਲਣੀ ਆ ਗੰਢਿਆਂ ਦੀ ਬੇਹੱਦ ਸ਼ਾਨਦਾਰ, ਜਾਨਦਾਰ, ਮਜ਼ਬੂਤ ਤੇ ਨੰਬਰ 1 ਪਨੀਰੀ। ਕਿਹੜੀ ਕਿਸਮ ਹੈ, ਕਦੋਂ ਇਹਦਾ ਟਾਈਮ ਆ ਲਾਉਣ ਦਾ, ਕਿਸ ਤਰ੍ਹਾਂ ਜ਼ਮੀਨ ਦੀ ਤਿਆਰੀ ਕਰਨੀ ਹੈ, ਕਿਵੇਂ ਇਹਦਾ ਪਾਲਣ ਪੋਸ਼ਣ ਕਰਨਾ ਹੈ, ਕਿੰਨਾ ਸਮਾਂ ਲੈਂਦੀ ਹੈ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੇ ਆਪਾਂ ਮਿਲਦੇ ਹਾਂ ਇਸ ਬਲੈਕ ਰੋਜ਼ ਨਰਸਰੀ ਦੇ ਮਾਲਕ ਕਹਿ ਲਓ, ਸੇਵਕ ਕਹਿ ਲਓ, ਬਾਈ ਜੀ ਗੁਰਤੇਜ ਸਿੰਘ ਹੁਣਾਂ ਦੇ ਨਾਲ, ਤੇ ਕਰਵਾਉਣੇ ਆ ਤੁਹਾਡੀ ਗੱਲਬਾਤ। ਸੋ ਆਪਾਂ ਗੱਲ ਕਰਦੇ ਹਾਂ ਬਾਈ ਗੁਰਤੇਜ ਸਿੰਘ ਢਿੱਲੋਂ ਹੁਣਾਂ ਦੇ ਨਾਲ, ਇਸ ਨਰਸਰੀ ਦੇ ਮਾਲਕ ਹੈ, ਸੰਚਾਲਕ ਹੈ, ਬਲੈਕ ਰੋਜ਼ ਨਰਸਰੀ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਸੋ ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਕਿ ਕਿਹੜੀ ਵੈਰਾਈਟੀ ਦੇ ਪਿਆਜ਼ ਦੀ ਨਰਸਰੀ ਆਪਾਂ ਇਸ ਵੇਲੇ ਲੋਕਾਂ ਦੀ ਸੇਵਾ 'ਚ ਹਾਜ਼ਰ ਕਰਨ ਲੱਗੇ?
ਆਪਣੇ ਕੋਲੇ ਪਿੰਕ ਵੈਰਾਈਟੀ ਹੈ ਜੀ ਪਿਆਜ਼ ਦੀ।
ਜੀ, ਇਹ ਉਹੀ ਹੈ ਜਿਹਨੂੰ ਲਾਈਟ ਪਿੰਕ ਵੀ ਕਹਿ ਦਿੰਦੇ?
ਹਾਂਜੀ, ਲਾਈਟ ਪਿੰਕ ਵੀ ਕਹਿ ਦਿੰਦੇ। ਬਹੁਤ ਸੋਹਣਾ ਰੰਗ ਹੁੰਦਾ ਇਹਦਾ ਲਾਈਟ ਪਿੰਕ।
ਜੀ।
ਇਹ ਖਾਣ 'ਚ ਵੀ ਮਿੱਠਾ ਹੈ ਤੇ ਸਾਈਜ਼ ਵੀ ਬਹੁਤ ਸੋਹਣਾ ਬਣਦਾ ਹੈ।
ਜੀ, ਤੇ ਇਹ ਜਿਹੜੀ ਵੈਰਾਈਟੀ ਹੈ, ਇਹਨੂੰ ਆਪਾਂ ਕਦੋਂ ਟਰਾਂਸਪਲਾਂਟ ਕਰ ਸਕਦੇ ਹਾਂ?
ਹਾਂਜੀ, ਇਹ ਆਪਾਂ 4-5 ਦਸੰਬਰ ਤੋਂ ਟਰਾਂਸਪਲਾਂਟ ਕਰਕੇ ਆਪਦੀ ਜ਼ਮੀਨ 'ਚ ਲਾ ਸਕਦੇ। ਇਹ ਅਗੇਤੀ ਵੈਰਾਈਟੀ ਆ।
ਅਗੇਤੀ ਵੈਰਾਈਟੀ ਹੈ, ਤੇ ਤੁਸੀਂ ਕਹਿ ਰਹੇ ਹੋ ਕਿ 4-5 ਦਸੰਬਰ ਤੋਂ ਆਪਾਂ ਇਹਨੂੰ ਲਾ ਸਕਦੇ ਹਾਂ।
ਲਾ ਸਕਦੇ।
ਤੇ ਭਾਜੀ, ਜਿਹੜਾ ਆਮ ਪਿਆਜ਼ ਆ ਪਕਾਵਾਂ, ਉਹ ਤਾਂ ਜੇ 20 ਦਸੰਬਰ ਤੋਂ ਪਹਿਲਾਂ ਆਪਾਂ ਲਾ ਦਈਏ, 5 ਜਨਵਰੀ ਤੋਂ ਪਹਿਲਾਂ ਵੀ ਲਾ ਦਈਏ ਤਾਂ ਗੰਢੇਲਾ ਕੱਢ ਜਾਂਦਾ, ਤੇ ਤੁਸੀਂ ਕਹਿੰਦੇ ਹੋ ਵੀ ਇਹਨੂੰ 4-5 ਦਸੰਬਰ ਨੂੰ ਲਾ ਦਿਓ।
ਇਹ ਅਗੇਤੀ ਵੈਰਾਈਟੀ ਹੈ ਨਾ ਜੀ ਇਹ।
ਜੀ।
ਇਹਦੇ 'ਚ ਖਾਸੀਅਤ ਹੈ, ਜੇ 4-5 ਦਸੰਬਰ ਨੂੰ ਆਪਾਂ ਲਾਉਂਦੇ ਹਾਂ, ਇਹ ਅੱਧ ਖਰਚੇ ਤੇ ਤਿਆਰ ਹੋ
ਤੇ ਕੋਈ ਗੰਢੇਲ ਗੰਢੂਲ
ਜਮੇ ਕੋਈ 1 ਵੀ ਪਰਸੈਂਟ ਗੰਢੇਲ ਦੀ ਸਮੱਸਿਆ ਨਹੀਂ। ਜੇ ਕੋਈ ਮੌਸਮ 'ਚ 19-21 ਹੁੰਦੀ ਹੈ, ਕੋਈ ਪਿਛਲੇ ਸਮੇਂ 'ਚ ਜਾ ਕੇ ਠੰਡ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰੀ ਗੜੇ ਪੈ ਜਾਂਦੇ ਆ, ਤਾਂ ਤਾਂ ਕੀ ਕਹਿਣਾ, ਤੇ ਨਹੀਂ ਕੋਈ ਸਮੱਸਿਆ ਨਹੀਂ ਆਉਂਦੀ।
ਦੇਖ ਲਓ।
ਅਸੀਂ ਹਰ ਵਾਰ ਟਰਾਈ ਕਰਿਆ ਹੋਇਆ।
ਮਤਲਬ ਗੱਲ ਦੇਣੀ ਆਊ।
ਬਿਲਕੁਲ।
ਸੋ ਬਾਈ ਪੂਰੀ ਹਿੱਕ ਠੋਕ ਕੇ ਕਹਿ ਰਹੇ ਆ ਕਿ ਇਹਨੂੰ ਤੁਸੀਂ 4-5 ਦਸੰਬਰ ਨੂੰ ਲਾਓ ਤੇ ਗੰਢੇਲ ਗੰਢੂਲ ਵਾਲਾ ਕੋਈ ਮਸਲਾ ਨਹੀਂ।
ਬਿਲਕੁਲ।
ਤੇ ਨਹੀਂ ਤਾਂ ਲੋਹੜੀ ਤੋਂ ਬਾਅਦ ਪਿਆਜ਼ ਦੀ ਜਿਹੜੀ ਹੈਗੀ ਆ ਫਸਲ ਉਹ ਲਾਈ ਜਾਂਦੀ ਆ, ਤੇ ਇੱਥੇ ਸਾਨੂੰ 1 ਮਹੀਨਾ ਐਡਵਾਂਸ ਲਾਉਣ ਦਾ ਮੌਕਾ ਦਿੰਦੀ ਆ। ਲਾਈਟ ਪਿੰਕ ਵੈਰਾਈਟੀ ਹੈ ਜਿਹੜੀ ਪਿਆਜ਼ਾਂ ਦੀ। ਤਾਂ ਬਾਈ ਜੀ, ਤੁਸੀਂ ਦੱਸਤਾ ਵੀ 4-5 ਦਸੰਬਰ ਨੂੰ ਆਪਾਂ ਇਹਨੂੰ ਟਰਾਂਸਪਲਾਂਟ ਕਰ ਸਕਦੇ ਹਾਂ।
ਹਾਂਜੀ।
ਤੇ ਇਹ ਕੁੱਲ ਕਿੰਨਾ ਸਮਾਂ ਲੈ ਜਾਂਦੀ ਹੈ ਖੇਤ ਦੇ ਵਿੱਚ?
ਇਹ 3.5 ਤੋਂ 4 ਮਹੀਨੇ ਲੈ ਜਾਂਦੀ ਹੈ ਤਿਆਰ।
ਜੀ।
ਤੇ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ, ਕੋਈ ਹੋਰ ਸਮੱਸਿਆ ਆਉਂਦੀ ਹੋਵੇ?
ਇਹਨੂੰ ਸਮੱਸਿਆਵਾਂ ਬਹੁਤ ਘੱਟ ਆਉਂਦੀਆਂ, ਇੱਦਾਂ ਦੀ ਕੋਈ ਖਾਸ ਆਉਂਦੀ ਨਹੀਂ।
ਜੀ।
ਇੱਕ ਵੱਧ ਤੋਂ ਵੱਧ ਇਹਨੂੰ ਥ੍ਰਿਪ ਦੀ ਸਮੱਸਿਆ ਆਉਂਦੀ ਹੈ।
ਉਹ ਤਾਂ ਸਾਰਿਆਂ ਨੂੰ ਹੀ ਆਉਂਦੀ ਹੈ
ਹਾਂਜੀ, ਬਸ ਉਹੀ ਆਉਂਦੀ ਹੈ, ਹੋਰ ਇਹਨੂੰ ਕੋਈ ਸਮੱਸਿਆ ਨਹੀਂ।
ਜੀ।
ਹਾਂਜੀ।
ਤਾਂ ਆਪਾਂ ਹੁਣ ਇਹ ਨਰਸਰੀ ਲੋਕਾਂ ਦੇ ਅਰਪਣ ਕਰਨ ਲੱਗੇ ਹਾਂ ਤੇ ਤੁਸੀਂ ਸਾਡੇ ਕੋਲੇ ਆਓ ਤੇ ਲੈ ਜਾਓ।
ਹਾਂਜੀ। ਹਾਂਜੀ।
ਤਾਂ ਹੁਣ ਸਵਾਲ ਇਹ ਹੈ ਵੀ ਕੀ ਰੇਟ ਪਊਗੀ?
ਇਹ ਆਪਾਂ ਕਿਲੋ ਦੇ ਹਿਸਾਬ ਨਾਲ ਦਿੰਦੇ ਹਾਂ। ਇਹ 90 ਕੁ ਰੁਪਈਏ ਕਿਲੋ ਆਪਾਂ ਸੇਲ ਕਰਦੇ ਹਾਂ ਜੀ ਇਸ ਵਾਰ।
ਠੀਕ ਹੈ।
ਹਾਂਜੀ।
ਸੋ 90 ਰੁਪਏ ਕਿਲੋ ਤੁਹਾਨੂੰ ਇੱਥੋਂ ਜਿਹੜੀ ਹੈਗੀ ਆ ਇਹ ਨਰਸਰੀ ਲਾਈਟ ਪਿੰਕ ਦੀ ਮਿਲੇਗੀ ਤੇ ਇਹਨੂੰ ਅੱਗੇ ਜਾ ਕੇ ਤੁਸੀਂ ਟ੍ਰਾਂਸਪਲਾਂਟ ਕਰ ਦਿਓ। ਤੇ ਬਾਈ ਜੀ ਮਰਲੇ 'ਚ ਕਿੰਨੀ ਕੁ ਪਨੀਰੀ ਲੱਗ ਜਾਂਦੀ?
ਇਹ ਅੱਡੋ ਅੱਡੀ ਹਿਸਾਬ ਹੁੰਦਾ ਜੀ, ਕੋਈ ਸੰਘਣਾ ਲਾਉਂਦਾ, ਕੋਈ ਥੋੜ੍ਹਾ ਵਿਰਲਾ ਲਾਉਂਦਾ। ਕਈ ਵਾਰ ਪਨੀਰੀ ਥੋੜ੍ਹੀ ਵਿਰਲੀ ਹੁੰਦੀ ਹੈ, ਮੋਟੀ ਹੁੰਦੀ ਹੈ, ਉਹ ਉਹਨੇ ਘੱਟ ਥਾਂ 'ਚ ਲੱਗਦੀ। ਇਹ ਅੰਦਾਜ਼ਾ ਜਿਹਾ ਹੀ ਆ ਵੀ ਕਿੰਨੇ ਕੁ ਥਾਂ 'ਚ ਕਿੰਨੀ ਕੁ ਕਿਵੇਂ ਲੱਗਦੀ।
ਠੀਕ ਹੈ।
ਹਾਂਜੀ, ਕੋਈ ਕਿਲੋ 1.5 ਕਿਲੋ ਨਾਲ ਵੀ ਸਰ ਜਾਂਦਾ, ਜੇ ਕੋਈ ਸੰਘਣੀ ਲਾ ਦਿੰਦਾ ਫਿਰ ਥੋੜ੍ਹੀ ਬਹੁਤੀ ਵੱਧ ਵੀ ਲੱਗਦੀ।
ਠੀਕ ਹੈ।
ਹਾਂਜੀ।
ਤਾਂ ਮੰਨ ਲਓ ਮੈਂ ਘਰ ਵਾਸਤੇ 2 ਮਰਲੇ ਗੰਢੇ ਲਾਉਣੇ ਤੇ ਮੇਰਾ 500 ਰੁਪਏ 'ਚ ਸਰ ਜੂ?
ਹਾਂਜੀ। ਘੱਟ ਨਹੀਂ ਸਰ ਜਾਂਗੇ।
ਘੱਟ ਨਾਲ ਹੀ ਸਰ ਜੂ।
ਹਾਂਜੀ, ਘੱਟ ਨਹੀਂ ਸਰ ਜੂਗਾ।
ਠੀਕ ਹੈ। ਸੋ ਬਾਈ ਉਹ ਜਿੰਨੀ ਤੁਹਾਡੀ ਨਰਸਰੀ ਲੱਗਣੀ ਆ ਕਿਲੋ ਦੇ ਹਿਸਾਬ ਨਾਲ 90 ਰੁਪਏ ਤੁਸੀਂ ਦੇਣੇ ਆ ਤੇ 500-700 ਰੁਪਏ ਦੇ ਵਿੱਚ ਤੁਹਾਡੀ ਲੋੜ ਜੋਕਰੇ ਗੰਢੇ ਤੁਸੀਂ ਆਪਣੇ ਘਰ ਖੇਤ ਤਿਆਰ ਕਰ ਸਕਦੇ ਹੋ।
ਹਾਂਜੀ। ਹਾਂਜੀ।
ਸਿੱਧੀ ਸਿੱਧੀ ਜੀ।
ਲੋੜ ਤੋਂ ਜ਼ਿਆਦਾ ਹੀ ਹੋ ਜਾਂਦੀ।
ਤਾਂ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ ਵੀ ਬਾਈ ਮੰਨ ਲਓ ਆਪਾਂ ਬਾਈ ਨੂੰ 500 ਰੁਪਇਆ ਵਟਾਉਣਾ, ਬਾਈ ਨੂੰ ਵਟਾਇਆ ਹੋਇਆ 500 ਰੁਪਇਆ ਸਾਡਾ 5000 ਰੁਪਇਆ ਬਚਾਊਗਾ ਵੀ।
ਬਿਲਕੁਲ।
ਕਿਉਂਕਿ ਮੈਂ ਅੱਜ ਆਉਂਦੇ ਹੋਏ ਨੇ ਅੰਦਾਜ਼ਾ ਲਾਇਆ ਕਿ ਵੀ ਅਸੀਂ ਦੋ ਜੀਆਂ ਦਾ ਟੱਬਰ ਆ, ਦੋ ਤਾਂ ਨਿੱਕੇ ਨਿੱਕੇ ਜਵਾਕ ਆ ਸਾਡੇ, ਵੀ 5000 ਦੇ ਗੰਢੇ ਤਾਂ ਅਸੀਂ ਖਾ ਜਾਂਦੇ ਹਾਂ ਸਾਲ 'ਚ।
ਹਾਂਜੀ। ਬਿਲਕੁਲ।
ਤੇ ਜਿਹੜੇ ਆਮ ਵੱਡੇ ਪਰਿਵਾਰ ਆ ਤੇ ਜਿਹਨੇ ਕਿਸਾਨ ਪਰਿਵਾਰ ਆ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਲੇਬਰ ਵੀ ਲਗਾਤਾਰ ਪੈਂਦੀ ਹੈ, ਤੇ ਉਹਨਾਂ ਦੇ ਘਰੇ ਤਾਂ ਗੰਢੇ ਕੁਆਂਟਲਾਂ ਦੇ ਕੁਆਂਟਲ ਲੱਗਦੇ ਹੋਣੇ।
ਹਾਂਜੀ। ਬਿਲਕੁਲ।
ਤਾਂ ਇਹਦਾ ਮਤਲਬ ਆ ਵੀ ਜੇ ਤੁਸੀਂ ਇਹ 500-700 ਰੁਪਏ ਦੀ 1000 ਰੁਪਏ ਦੀ ਇਨਵੈਸਟਮੈਂਟ ਨਰਸਰੀ ਖਰੀਦ ਕੇ ਗੰਢੇ ਲਾਉਣ ਤੇ ਕਰਦੇ ਹੋ ਤਾਂ ਉਹਨੇ ਤੁਹਾਡਾ 5 ਤੋਂ ਲੈ ਕੇ 10,000 ਰੁਪਇਆ ਪਰ ਫੈਮਿਲੀ ਬਚਾ ਵੀ ਦੇਣਾ।
ਹਾਂਜੀ। ਬਿਲਕੁਲ।
ਸਹੀ ਗੱਲ ਹੈ ਜੀ?
ਹਾਂਜੀ, ਬਿਲਕੁਲ।
ਤਾਂ ਮੈਂ ਆ ਗਿਆ, ਮੈਂ ਤੁਹਾਡੇ ਤੋਂ ਨਰਸਰੀ ਲੈ ਲਈ।
ਹਾਂਜੀ।
ਹੁਣ ਮੈਂ ਹੈਗਾ ਨਵਾਂ ਵਾ, ਊਂ ਤਾਂ ਸਾਰੇ ਬੰਦੇ ਸਿਆਣੇ ਬਿਆਣੇ ਹੀ ਆਉਣਗੇ, ਕੋਈ ਮੇਰੇ ਵਰਗਾ ਵੀ ਆ ਜਾਂਦਾ।
ਹਾਂਜੀ। ਹਾਂਜੀ।
ਤਾਂ ਬਿਲਕੁਲ ਨਵਾਂ ਬੰਦਾ ਆ ਗਿਆ, ਮੈਂ ਘਰ ਜੋਗਰੀ ਨਰਸਰੀ ਲੈ ਕੇ ਆ ਤੇ ਹੁਣ ਮੈਂ ਉਹਨੂੰ ਲਾਉਣਾ ਹੈ, ਤੇ ਮੈਂ ਕਿਵੇਂ ਜ਼ਮੀਨ ਤਿਆਰ ਕਰਾਂ?
ਹਾਂਜੀ। ਹਾਂਜੀ। ਜ਼ਮੀਨ ਜਿੱਦਾਂ ਆਪਾਂ ਆਮ ਹੀ ਵਾਹ ਕੇ ਕਰਦੇ ਹਾਂ ਜਾਂ ਥੋੜ੍ਹੇ ਲਈ ਤਾਂ ਆਪਾਂ ਆਪ ਕਹੀ ਵਗੈਰਾ ਕਸੀਆਂ ਨਾਲ ਪੱਟ ਕੇ ਕਰਦੇ ਹਾਂ।
ਆ ਵੀ ਪੱਟ ਪੱਟ ਕੇ ਜ਼ਮੀਨ ਨੂੰ ਪੱਧਰੀ ਕਰ ਲਿਆ।
ਹਾਂ, ਤੁਸੀਂ ਇਹਨੂੰ ਗੋਬਰ ਖਾਦ ਨਾਲ ਵੀ ਤਿਆਰ ਕਰ ਸਕਦੇ ਹੋ ਇਕੱਲੇ ਨਾਲ, ਜੇ ਆਪਦੇ ਘਰੇਲੂ ਬਗੀਚੀ ਲਾਉਂਦੇ। ਜੇ ਵੱਡੇ ਪੱਧਰ 'ਤੇ ਕਰਦੇ ਹਾਂ ਆਪਾਂ ਤਾਂ ਜਿਵੇਂ DAP ਹੈ, ਸੁਪਰ ਹੈ, ਪੋਟਾਸ਼ ਹੈ, ਇਹਦਾ ਆਪਾਂ ਇੱਕ ਇੱਕ ਗੱਟਾ ਪਾ ਕੇ ਵੀ ਕਰ ਸਕਦੇ।
ਠੀਕ ਹੈ। ਤਾਂ ਮੰਨ ਲਓ ਇੱਕ ਮਰਲੇ ਦੇ ਵਿੱਚ ਕਿੰਨੀ ਗੋਬਰ ਖਾਦ ਪਾ ਸਕਦੇ ਆ?
ਇਹ ਕਨਾਲ ਦੇ ਹਿਸਾਬ ਨਾਲ ਜਿਵੇਂ ਟਰਾਲੀ ਪਾ ਸਕਦੇ ਹਾਂ ਕਨਾਲ 'ਚ, ਉਸ ਹਿਸਾਬ ਨਾਲ ਫਿਰ ਆਪਾਂ ਅਗਾਂਹ ਵੰਡ ਸਕਦੇ।
ਬਈ ਕੁਆਂਟਲ ਮਰਲੇ ਦੀ ਹੋ ਗਈ ਮੋਟੇ ਤੌਰ ਤੇ, ਠੀਕ ਹੈ।
ਹਾਂਜੀ।
ਤਾਂ ਕੁਆਂਟਲ ਕੁ ਮਰਲੇ ਦੀ ਰੂੜੀ ਦੀ ਵਧੀਆ ਪਚੀ ਹੋਈ ਖਾਦ ਜ਼ਮੀਨ 'ਚ ਮਿਲਾਓ, ਕੁਛ ਮਰਲੇ ਦੀ 2-2.5 ਕਿੱਲੋ ਸਵਾਹ ਲਾ ਦਿਓ, ਠੀਕ ਹੈ ਜੀ, ਕਿੱਲੋ ਕੁ ਪੀਸੀ ਹੋਈ ਖਲ ਰਲਾ ਦਿਓ।
ਹਾਂਜੀ। ਹਾਂਜੀ।
ਇਸ ਤਰ੍ਹਾਂ ਜ਼ਮੀਨ ਤਿਆਰ ਕਰੋ ਤੇ ਫੰਗਸ ਤੋਂ ਫਸਲ ਬਚੀ ਰਵੇ ਉਹਦੇ ਲਈ ਜ਼ਮੀਨ ਤਿਆਰ ਕਰਦੇ ਸਮੇਂ ਮਰਲੇ ਦਾ 50 ਤੋਂ 100 ਗ੍ਰਾਮ ਜਿਹੜਾ ਹੈਗਾ ਟ੍ਰਾਈਕੋਡਰਮਾ ਪਾ ਦਿਓ।
ਹਾਂਜੀ, ਪਾ ਸਕਦੇ।
ਇਸ ਤਰ੍ਹਾਂ ਸਾਰਾ ਕੁਝ ਪਾ ਕੇ ਜ਼ਮੀਨ ਤਿਆਰ ਕਰੋ, ਵਧੀਆ ਪੱਧਰਾ ਕਰਕੇ ਵਾਹਣ, ਤੇ ਫਿਰ ਆਪਾਂ ਉਹਦੇ ਵਿੱਚ ਇਹ ਪਨੀਰੀ ਟਰਾਂਸਪਲਾਂਟ ਕਰ ਦੇਣੀ।
ਹਾਂਜੀ।
ਬਾਈ ਜੀ, ਲਾਈਨ ਤੋਂ ਲਾਈਨ ਤੇ ਬੂਟੇ ਤੋਂ ਬੂਟਾ ਕਿੰਨਾ ਫਾਸਲਾ ਹੋਣਾ?
ਬੂਟੇ ਤੋਂ ਬੂਟਾ 5 ਕੁ ਇੰਚ ਕਰ ਸਕਦੇ ਹਾਂ ਜੀ, ਲਾਈਨ ਤੋਂ ਲਾਈਨ 7 ਇੰਚ ਦਾ ਰੱਖ ਸਕਦੇ ਹਾਂ ਜੀ।
ਠੀਕ ਹੈ। ਤਾਂ ਜਾਂ ਤੁਸੀਂ ਇਦਾਂ ਵੀ ਕਰ ਲਓ ਵੀ 6 ਬਾਏ 6 ਇੰਚ ਕਰ ਲਓ ਤੇ ਜਾਂ 5 ਬਾਏ 7 ਇੰਚ ਕਰ ਲਓ।
ਹਾਂਜੀ। ਹਾਂਜੀ।
ਨਾਲੇ ਤਾਂ ਗੁੱਡ ਗੜਾਈ ਸੌਖੀ ਆ ਤੇ ਨਾਲੇ ਗੰਢੇ ਦਾ ਸਾਈਜ਼ ਬਣੂਗਾ ਜੇ ਉਹਨੂੰ ਸਪੇਸ ਮਿਲੂਗੀ।
ਹਾਂਜੀ, ਇਹ ਜਿੰਨੀ ਜ਼ਿਆਦਾ ਸਪੇਸ 'ਤੇ ਲੱਗਦਾ ਉਨਾ ਹੀ ਸਾਈਜ਼ ਇਹਦਾ ਵੱਡਾ ਬਣ ਜਾਂਦਾ।
ਜੀ
ਅਸੀਂ ਕਹਿ ਕੇ ਥੋੜ੍ਹਾ ਜਿਹਾ ਘੱਟ ਲਵਾਈਦਾ ਵੀ ਜ਼ਿਆਦਾ ਵਿਰਲਾ ਨਾ ਲਾਇਓ, ਵੀ ਜ਼ਿਆਦਾ ਸਾਈਜ਼ ਵੱਧ ਜਾਂਦਾ।
ਜੀ ਜੀ।
ਹਾਂ।
ਤਾਂ ਤੁਸੀਂ ਜਦੋਂ ਸਾਈਜ਼ ਦੀ ਗੱਲ ਕਰਦੇ ਹੋ ਤੇ ਤੁਸੀਂ ਕਹਿ ਰਹੇ ਸੀ ਵੀ ਇਹ ਨਾ ਪਕਾਵਾਂ ਪਿਆਜ਼ ਹੋਣ ਦੇ ਬਾਵਜੂਦ ਹਾਈਬ੍ਰਿਡ ਜਿੱਡਾ ਸਾਈਜ਼ ਬਣਾ ਜੀ।
ਹਾਂਜੀ। ਬਿਲਕੁਲ ਬਣਾ ਜਾਂਦਾ। ਜਿੰਨਾ ਇਹਨੂੰ ਆਪਾਂ ਵਿਰਲਾ ਲਾਵਾਂਗੇ ਉਨਾ ਹੀ ਸਾਈਜ਼ ਵੱਡਾ ਕਰਦਾ।
ਤੇ ਇਹਦੀ ਸਟੋਰੇਜ ਕਿੰਨੇ ਕੁ ਸਮੇਂ ਦੀ ਹੈ?
ਇਹ 6-7 ਮਹੀਨੇ ਤੱਕ, 5 ਤੋਂ 7 ਮਹੀਨੇ ਤੱਕ ਇਹ ਸਟੋਰੇਜ ਆਪਾਂ ਕਰ ਸਕਦੇ ਹਾਂ ਵਧੀਆ ਢੰਗ ਨਾਲ ਕਰਕੇ।
ਠੀਕ।
ਹਾਂਜੀ।
ਤਾਂ ਮਤਲਬ ਇਹਨੂੰ 6-7 ਮਹੀਨੇ ਆਪਾਂ ਸਟੋਰ ਕਰ ਸਕਦੇ ਹਾਂ, ਖਰਾਬ ਨਹੀਂ ਹੁੰਦਾ।
ਨਹੀਂ ਹੁੰਦਾ ਜੀ।
ਤੇ ਬਾਈ ਜੀ ਫਿਰ ਸਟੋਰ ਕਰਨ ਦਾ ਤਰੀਕਾ ਕੀ ਹੈ?
ਇਹਨੂੰ ਆਪਾਂ ਜਾਲੀ ਨਾਲ ਕਰ ਸਕਦੇ ਹਾਂ, ਜਿਵੇਂ ਥੱਲਿਓਂ ਜਾਲੀ ਇੱਕ 6 ਕੁ ਇੰਚ ਉੱਚੀ ਰੱਖ ਕੇ ਉਹਦੇ ਵਿੱਚ ਜਾਲੀ ਦਾ ਗੋਲ ਬਣਾ ਕੇ ਉੱਪਰ ਤੋਂ ਪੱਖਾ ਲਾ ਕੇ ਤੇ ਚੌਰਸ ਬਣਾ ਕੇ ਜਾਲੀ ਚਾਰ ਚਫੇਰਿਓਂ ਇਹਨੂੰ ਉਵੇਂ ਆਪਾਂ ਵਧੀਆ ਢੰਗ ਨਾਲ ਸਟੋਰ ਕਰ ਸਕਦੇ।
ਹੂੰ ਹੂੰ ਹਵਾਦਾਰ ਥਾਂ ਤੇ ਤੇ ਕਿਸੇ ਕਮਰੇ ਦੇ ਵਿੱਚ ਇਹਨੂੰ ਸਟੋਰ ਕੀਤਾ ਜਾਵੇ, ਜਾਲੀਦਾਰ ਫਰੇਮਾਂ ਦੇ ਉੱਤੇ।
ਹਾਂਜੀ। ਹਾਂ, ਬਿਲਕੁਲ। ਹਾਂਜੀ, ਥੱਲੇ ਨਾ ਪਿਆਜ਼ ਲੱਗੇ।
ਠੀਕ ਹੈ, ਥੱਲੇ ਨਾ ਪਿਆਜ਼ ਲੱਗੇ। ਤਾਂ ਮੈਂ ਤੁਹਾਨੂੰ ਇੱਕ ਤਸਵੀਰ ਸਾਂਝੀ ਕਰ ਰਿਹਾ, ਇਸ ਤਸਵੀਰ ਦੇ ਮੁਤਾਬਕ ਤੁਸੀਂ ਰੈਕ ਤਿਆਰ ਕਰ ਸਕਦੇ ਹੋ ਤੇ ਰੈਕਾਂ ਦੇ ਵਿੱਚ ਵੀ ਇਹ ਪਿਆਜ਼ ਰੱਖੇ ਜਾ ਸਕਦੇ ਆ ਤੇ ਲੰਬਾ ਸਮਾਂ ਇਹ ਤੁਹਾਡੇ ਸਟੋਰ ਕੀਤੇ ਹੋਏ ਰਹਿ ਜਾਣਗੇ ਤੇ ਜਿੰਨਾ ਲੰਬਾ ਸਮਾਂ ਸਾਡੇ ਪਿਆਜ਼ ਸਟੋਰ ਕੀਤੇ ਹੋਏ ਰਹਿਣਗੇ ਉਨਾ ਹੀ ਸਾਨੂੰ ਜ਼ਿਆਦਾ ਉਹਦਾ ਲਾਭ ਹੋਏਗਾ।
ਹਾਂਜੀ। ਹਾਂ, ਬਿਲਕੁਲ।
ਤਾਂ ਪੂਰੀ ਵਧੀਆ ਵੈਰਾਈਟੀ ਆ ਬਾਈ, ਮਤਲਬ ਆਪਾਂ ਗਾਰੰਟੀ ਲੈ ਲਈਏ ਵੀ ਜੇ ਗੁਰਤੇਜ ਤੋਂ ਇਹ ਲੈ ਕੇ ਜਾਓਗੇ ਪਨੀਰੀ ਤੇ ਫਿਰ ਮਸਲਾ ਹੀ ਕੋਈ ਨਹੀਂ, ਕੋਈ ਲਾਂਭਾ ਨਹੀਂ।
ਪੂਰੀ ਵਧੀਆ ਵੈਰਾਈਟੀ ਹੈ ਬਾਈ। ਬਿਲਕੁਲ ਜੀ, ਲੈ ਸਕਦੇ ਤੁਸੀਂ ਗਾਰੰਟੀ। ਹਾਂਜੀ। ਕੋਈ ਮਸਲਾ ਨਹੀਂ, ਬਿਲਕੁਲ ਜੀ, ਜਮਾਂ ਹੀ ਜੀ, ਬਿਲਕੁਲ।
ਠੀਕ ਹੈ। ਸੋ ਬਾਈ ਜੀ ਦਾ ਜੋ ਕਹਿਣਾ, ਮੈਂ ਇਹਨਾਂ ਨੂੰ ਜਾਣਦਾ ਕਾਫੀ ਸਮੇਂ ਤੋਂ ਤੇ ਇਹ ਕੋਈ ਵੀ ਗੱਲ ਵਧਾ ਚੜਾ ਕੇ ਕਹਿਣ ਵਾਲੇ ਬੰਦੇ ਨਹੀਂ।
ਨਹੀਂ, ਬਿਲਕੁਲ ਨਹੀਂ।
ਤੇ ਗਰੰਟੀ ਤੋਂ ਮੈਂ ਕੀ ਹੁਣ ਤੁਹਾਨੂੰ ਕਹਾਂ, ਇਹ ਬੰਦੇ ਨੇ ਜਾਣਾ ਕਿੱਥੇ ਆ, ਘਰ 'ਚ ਤਾਂ ਪਨੀਰੀ ਬੀਜੀ ਬੈਠਾ, ਠੀਕ ਹੈ, ਤਾਂ ਹਾਂ ਪਿੱਛੇ ਘਰ ਆ ਤੇ ਨਾਲ ਹੀ ਖੇਤ ਆ, ਠੀਕ ਹੈ, ਘਰੋਂ ਖੇਤ ਚ ਆਉਂਦਾ ਸਿੱਧਾ।
<laughs> ਬਿਲਕੁਲ। ਬਿਲਕੁਲ।
ਤਾਂ ਜਿਹੜੇ ਬੰਦੇ ਨੇ ਘਰੇ ਬਹਿ ਕੇ ਕੋਈ ਕੰਮ ਕਰਨਾ ਹੋਵੇ ਉਹ ਪੁੱਠਾ ਕੰਮ ਕਰ ਹੀ ਨਹੀਂ ਸਕਦਾ, ਠੀਕ ਹੈ, ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ।
ਬਿਲਕੁਲ। ਬਿਲਕੁਲ। ਹਾਂਜੀ।
ਬੰਦਾ ਆਪਦੀ ਰੈਪੂਟੇਸ਼ਨ ਤੇ ਆਪਦੇ ਘਰ 'ਚ ਬਹਿ ਕੇ ਆਹ ਕੰਮ ਕਰਦਾ ਪਿਆ।
ਬਿਲਕੁਲ।
ਸੋ ਬੇਫਿਕਰ ਹੋ ਕੇ ਤੁਸੀਂ ਇੱਥੋਂ ਗੰਢਿਆਂ ਦੀ ਪਨੀਰੀ ਲਿਜਾ ਸਕਦੇ ਹੋ।
ਬਿਲਕੁਲ।
ਤਾਂ ਗੰਢਿਆਂ ਦੀ ਪਨੀਰੀ ਦੇ ਨਾਲ ਨਾਲ ਬਾਈ ਆਪਣੇ ਕੋਲੇ ਮੈਂ ਦੇਖ ਰਿਹਾ ਵੀ ਇੱਥੇ ਸਬਜ਼ੀਆਂ ਵੀ, ਮਿਰਚਾਂ ਦੀ ਪਨੀਰੀ ਵੀ ਹੈ।
ਹਾਂਜੀ। ਹਾਂਜੀ। ਆਪਣੇ
ਤਾਂ ਕਿਹੜੀ ਕਿਹੜੀ ਪਨੀਰੀ ਆਪਣੇ ਤੋਂ ਮਿਲ ਜਾਂਦੀ?
ਆਪਣੇ ਕੋਲੇ ਮਿਰਚ ਦੀ ਜਿਵੇਂ ਕੌੜੀਆਂ ਮਿਰਚ ਦੀ ਸਹਿਬਾ ਵੈਰਾਈਟੀ ਹੁੰਦੀ ਮਿਰਚ ਦੀ, ਇੱਕ 41 22 ਮਿਰਚ ਦੀ ਵੈਰਾਈਟੀ ਹੈਗੀ, ਉਹ ਥੋੜ੍ਹੀ ਜਿਹੀ ਲੰਬੀ ਹੁੰਦੀ ਹੈ, ਕੌੜੀ ਆ ਉਹ ਵੀ।
ਜੀ ਜੀ ਜੀ।
ਸ਼ਿਮਲਾ ਮਿਰਚ ਵੀ ਹੁੰਦੀ ਹੈ, ਚਾਰੀ ਮਿਰਚ ਦੀਆਂ ਵੈਰਾਈਟੀਆਂ ਵੀ ਹੁੰਦੀਆਂ।
ਇਹਨਾਂ ਕੋਲੇ ਜੀ ਸਾਹਿਬਾ, ਕਿਆਲੀ ਬਾਈ, ਸ਼ਿਮਲਾ ਮਿਰਚ ਤੇ ਅਚਾਰੀ ਮਿਰਚ, ਚਾਰ ਤਰ੍ਹਾਂ ਦੀ ਮਿਰਚਾਂ ਦੀ ਪਨੀਰੀ ਇਸ ਵੇਲੇ ਮੌਜੂਦ ਆ। ਉਹ ਵੀ ਤੁਹਾਡੀ ਸੇਵਾ 'ਚ ਹਾਜ਼ਰ ਹੋ ਜਾਣੀ ਹੈ 15 ਦਿਨਾਂ ਤੱਕ।
ਬਰੋਕਲੀ ਵੀ ਹੁੰਦੀ ਹੈ, ਗੰਢ ਗੋਭੀ, ਬੰਦ ਗੋਭੀ, ਫੁੱਲ ਗੋਭੀ, ਵੈਂਗਣੀ, ਇਹ ਵੀ ਸਾਰੀਆਂ ਹੁੰਦੀਆਂ।
ਜੀ। ਟਮਾਟਰ ਵੀ ਹਰ ਤਰ੍ਹਾਂ ਦੀ ਵੇਲਾਂ ਵਾਲੀ, ਹਰ ਤਰ੍ਹਾਂ ਦੀ ਬੂਟਿਆਂ ਵਾਲੀ ਸਬਜ਼ੀ ਦੀ ਪਨੀਰੀ ਸਮੇਂ ਅਨੁਸਾਰ, ਰੁੱਤ ਅਨੁਸਾਰ ਤੁਹਾਨੂੰ ਇੱਥੋਂ ਮਿਲੇਗੀ।
ਹਾਂਜੀ, ਟਮਾਟਰ ਇਹ ਵੀ ਸਾਰਾ ਕੁਛ। ਹਾਂਜੀ। ਬਿਲਕੁਲ।
ਤੇ ਬਾਈ ਜੀ ਬੇਫਿਕਰ ਹੋ ਕੇ ਆਉਣ ਲੋਕ।
ਬਿਲਕੁਲ ਜੀ, ਉਹਨਾਂ ਦੀ ਵੀ ਮੇਰੀ ਗਾਰੰਟੀ ਹੋਊਗੀ, ਕੋਈ ਲਾਂਭੇ ਵਾਲੀ ਗੱਲ ਨਹੀਂ।
ਜੀ। ਸੋ ਅਖੀਰ ਦੇ ਵਿੱਚ ਆਪਾਂ ਇੱਕ ਲਾਜ਼ਮੀ ਸਵਾਲ ਭੁੱਲਣਾ ਚਾਹੀਦਾ, ਜ਼ਰੂਰੀ ਆ।
ਹਾਂਜੀ। ਹਾਂਜੀ।
ਇਸ ਫੀਲਡ ਦੇ ਵਿੱਚ ਜਿਨ੍ਹਾਂ ਨੇ ਤੁਹਾਨੂੰ ਬਾਂਹ ਫੜ ਕੇ ਤੋਰਿਆ, ਤੁਹਾਡੇ ਪੈਰ ਲਵਾਏ, ਉਹਨਾਂ ਦਾ ਜ਼ਿਕਰ ਕੀਤੇ ਬਿਨਾਂ ਇੰਟਰਵਿਊ ਅਧੂਰੀ ਰਹੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਮੈਨੂੰ ਦੱਸ ਦਿਓ ਇਹ ਲਾਈਟ ਪਿੰਕ ਵੈਰਾਈਟੀ ਦਾ ਬੀਜ ਕਿੱਥੋਂ ਆਇਆ ਤੇ ਉਹ ਜਿਹੜੇ ਬੰਦੇ ਆ ਉਹਨਾਂ ਨੇ ਕਿਵੇਂ ਤੁਹਾਨੂੰ ਸਪੋਰਟ ਕੀਤਾ?
ਹਾਂਜੀ। ਹਾਂਜੀ। ਇਹ ਪਹਿਲਾਂ ਤਾਂ ਮੈਂ ਇੱਥੋਂ ਹੀ ਲੈ ਕੇ ਬੀਜਦਾ ਸੀ ਜੀ ਆਮ। ਜਦੋਂ 2 ਕਨਾਲਾਂ ਤੋਂ ਮੈਂ ਸ਼ੁਰੂ ਕੀਤਾ ਸੀਗਾ ਪਿਆਜ਼ ਦਾ ਕੰਮ, ਅੱਡੋ ਅੱਡੀ ਵੈਰਾਈਟੀਆਂ ਲੈ ਕੇ ਬੀਜ ਕੇ ਚੈੱਕ ਕਰਦਾ ਸੀ ਵੀ ਜਿਹੜਾ ਬੀਜ ਆਪਾਂ ਨੂੰ ਵਧੀਆ ਲੱਗਿਆ ਉਹਨੂੰ ਆਪਾਂ ਰੱਖ ਲਾਂਗੇ।
ਜੀ।
ਉਦੋਂ ਮੈਂ ਕੰਮ ਵਧਾਇਆ ਨਹੀਂ ਸੀ, ਇਸੇ ਕਰਕੇ 2 ਕੁ ਕਨਾਲਾਂ ਤੱਕ ਹੀ ਰੱਖਿਆ ਸੀਗਾ।
ਹੂੰ। ਜੀ।
ਅਤੇ ਮੈਨੂੰ ਉਹਨਾਂ 'ਚੋਂ ਕੋਈ ਚੀਜ਼ ਜਚੀ ਨਹੀਂ ਐਡੀ ਖਾਸ।
ਜੀ।
ਕਈ ਤਰ੍ਹਾਂ ਦੀਆਂ ਮੈਂ ਲਿਆ ਕੇ ਪ੍ਰੈਕਟੀਕਲ ਕਰਿਆ ਆਪਦੇ ਖੇਤ 'ਚ।
ਹੂੰ।
ਫਿਰ ਮੈਂ ਇਹਨਾਂ ਨਾਲ ਜੁੜਿਆ, ਬਾਈ ਹਰਪਾਲ ਹੈ ਅਤੇ ਬਾਈ ਜਸਪਾਲ ਹੈ ਹਰਿਆਣੇ ਤੋਂ, ਰਤੀਆ onion farm.
ਰਤੀਆ onion Farmers ਵਾਲੇ।
ਹਾਂਜੀ, ਉਹਨਾਂ ਨਾਲ ਜੁੜਿਆ, ਫਿਰ ਮੈਂ ਉਹਨਾਂ ਤੋਂ ਵੀ ਲਿਆ 2 ਕੁ ਕਨਾਲਾਂ ਦਾ ਕੇਰਾਂ, ਅਤੇ ਉਹ ਮੈਨੂੰ ਵੈਰਾਈਟੀ ਸਭ ਤੋਂ ਵਧੀਆ ਲੱਗੀ।
ਜੀ।
ਫਿਰ ਮੈਂ ਦੋਹਾਂ ਤੋਂ ਅਗਾਂਹ 4 ਕਰਤਾ, ਚਾਰਾਂ ਤੋਂ ਹੁਣ ਅਗਾਂਹ ਅੱਠਾਂ 'ਤੇ ਜਾ।
ਹੁਣ ਇੱਕ ਹੀ ਵੈਰਾਈਟੀ ਰਤੀਆ onion farmers ਵਾਲਿਆਂ ਦੀ ਲਾਈਟ ਪਿੰਕ ਵੈਰਾਈਟੀ ਹੈ ਤੇ ਇਹ ਵੈਰਾਈਟੀ ਹੁਣ ਤੁਹਾਡੀ ਸੇਵਾ 'ਚ ਹਾਜ਼ਰ ਹੈ।
ਇੱਕ ਹੀ ਵੈਰਾਈਟੀ ਆਪਣੇ ਕੋਲ। ਹਾਂ, ਬਿਲਕੁਲ।
ਤੇ ਬਾਈ ਹਰਪਾਲ ਸਿੰਘ ਤੇ ਬਾਈ ਜਸਪਾਲ ਸਿੰਘ ਦਾ ਕੀ ਸਪੋਰਟ, ਉਹਨਾਂ ਦੀ ਸਪੋਰਟ ਕੀ ਰਹੀ ਹੈ ਕੁੱਲ ਮਿਲਾ
ਹਾਂਜੀ, ਉਹਨਾਂ ਵੱਲੋਂ ਪੂਰੀ ਫੁੱਲ ਸਪੋਰਟ ਹੈ ਜੀ।
ਜੀ?
ਜਦੋਂ ਵੀ ਕੋਈ ਵੀ ਆਪਾਂ ਸਮੱਸਿਆ ਆਉਂਦੀ ਆ, ਉਹ ਆਪਾਂ ਨੂੰ ਦੱਸਦੇ ਆ ਕਦੋਂ ਬੀਜਣਾ ਜਾਂ ਕੋਈ ਵੀ ਗੱਲਬਾਤ ਹੈ, ਉਹ ਵੀ ਆਪਾਂ ਪੁੱਛ ਸਕਦੇ ਹਾਂ ਜਦੋਂ ਮਰਜ਼ੀ, ਹਰ ਵਕਤ ਸਪੋਰਟ 'ਚ ਰਹਿੰਦੇ ਹੋ ਆਪਾਂ।
ਜੀ। ਤੇ ਜਿਹੜਾ ਬੰਦਾ ਹੁਣ ਤੁਹਾਡੇ ਤੋਂ ਨਰਸਰੀ ਲੈ ਕੇ ਜਾਊ, ਉਹਨੂੰ ਫੁੱਲ ਗਾਈਡੈਂਸ ਮਿਲੂਗੀ ਤੁਹਾਡੇ ਵੱਲੋਂ?
ਹਾਂਜੀ। ਹਾਂਜੀ, ਬਿਲਕੁਲ ਜੀ। ਆਪਾਂ ਹਾਂਜੀ।
ਇੱਥੋਂ ਪੂਰਾ ਗਾਈਡ ਕਰਕੇ ਭੇਜੋਗੇ? ਜਿਹਨੇ ਘਰ ਵਾਸਤੇ ਬੀਜਣੀ ਆ ਉਹਨੂੰ ਉਵੇਂ, ਤੇ ਜਿਹਨੇ ਖੇਤ ਪੱਧਰ ਤੇ ਬੀਜਣੀ ਆ ਵਪਾਰਕ ਤੌਰ ਤੇ ਉਹਨੂੰ ਉਵੇਂ।
ਹਾਂਜੀ। ਹਾਂਜੀ, ਉਹਨੂੰ ਬਿਲਕੁਲ ਜੀ।
ਸੋ ਬੀਜ ਬਿਜਾਈ ਦੇ ਪੱਖ ਤੋਂ ਕਿਸ ਤਰ੍ਹਾਂ ਜ਼ਮੀਨ ਦੀ ਤਿਆਰੀ ਕਰਨੀ ਹੈ, ਕੀ ਕੁਝ ਉਹਦੇ 'ਚ ਪਾਉਣਾ ਹੈ ਤੇ ਕਿਵੇਂ ਇਹਨੂੰ ਟਰਾਂਸਪਲਾਂਟ ਕਰਨਾ ਹੈ, ਇਹ ਸਾਰਾ ਕੁਝ, ਤੇ ਟਰਾਂਸਪਲਾਂਟ ਕਰਨ ਤੋਂ ਬਾਅਦ ਪਾਣੀ ਕਦੋਂ ਲਾਉਣਾ ਹੈ ਤੇ ਪਾਣੀ ਲੱਗਣ ਤੋਂ ਬਾਅਦ ਕਦੋਂ ਕਦੋਂ ਕੀ ਕੀ ਖਾਦ ਦੇ ਤੌਰ ਤੇ ਜਾਂ ਬਿਮਾਰੀ ਤੋਂ ਬਚਾਉਣ ਦੇ ਲਈ ਦਵਾਈ ਦੇ ਤੌਰ ਤੇ ਇਸ ਫਸਲ ਦੇ ਉੱਤੇ ਤੁਸੀਂ ਵਰਤਣਾ।
ਹਾਂਜੀ। ਹਾਂਜੀ।
ਇਹ ਸਾਰੀ ਜਾਣਕਾਰੀ ਤੁਹਾਨੂੰ ਇਹ ਉਦੋਂ ਦੇਣਗੇ ਜਦੋਂ ਤੁਸੀਂ ਇੱਥੇ ਇਹਨਾਂ ਤੋਂ ਨਰਸਰੀ ਲੈਣ ਆਓਗੇ ਤੇ ਨਾਲ ਨਰਸਰੀ ਦੇ ਨਾਲ ਜਾਣਕਾਰੀ ਦੇ ਕੇ ਭੇਜਿਆ ਜਾਊ।
ਹਾਂਜੀ, ਬਿਲਕੁਲ ਪੱਕੀ ਗੱਲ ਹੈ ਜੀ।
ਪੱਕੀ ਗੱਲ ਆ ਬਾਈ? ਤੇ ਉਦੋਂ ਬਾਅਦ ਬੰਦੇ ਤੁਹਾਡੇ ਨਾਲ ਕਾਲ ਤੇ ਵੀ ਜਾਣਕਾਰੀ ਲੈ ਸਕਦੇ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਹੋਊਗੀ
ਹਾਂਜੀ, ਹਾਂਜੀ, ਲੈ ਸਕਦੇ। ਨਹੀਂ ਜੀ, ਕੋਈ ਵੀ ਲੈ ਸਕਦਾ, ਜਿਹਨੇ ਪੌਦਾ ਆਪਾਂ ਤੋਂ ਨਹੀਂ ਲਈ, ਆਪਾਂ ਉਹਨਾਂ ਨੂੰ ਵੀ ਜਾਣਕਾਰੀ ਦਿੰਦੇ ਹਾਂ ਜੀ, ਕੋਈ ਚੱਕਰ ਨਹੀਂ।
ਜੀ? ਸੋ ਮੈਂ ਜਾਣਬੁੱਝ ਕੇ ਬਾਈ ਨੂੰ ਉਚੇੜ ਜੇ ਰਿਹਾ, ਅਸਲ ਦੇ ਵਿੱਚ ਬਹੁਤ ਵਧੀਆ ਬੰਦਾ, ਮੈਂ ਪਿਛਲੇ ਕਈ ਵਰਿਆਂ ਤੋਂ ਜਾਣਦਾ ਇਹਨਾਂ ਨੂੰ। ਸੋ ਬੇਫਿਕਰ ਹੋ ਕੇ ਤੁਸੀਂ ਇਹਨਾਂ ਨੂੰ ਫੋਨ ਕਰੋ, ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਨਗੇ, ਕਿਉਂਕਿ ਖੁਦ ਵੀ ਪਿਆਜ਼ਾਂ ਦੀ ਖੇਤੀ ਇਹ ਕਰਦੇ ਆ, ਇਕੱਲੀ ਨਰਸਰੀ ਨਹੀਂ।
ਬਿਲਕੁਲ।
ਜਦੋਂ ਨਰਸਰੀ ਇੱਥੋਂ ਪੱਟੀ ਜਾਣੀ ਆ ਤੇ ਇਸ ਜਗ੍ਹਾ ਤੇ ਪਿਆਜ਼ ਹੋ ਜਾਣਾ,
ਹਾਂਜੀ, ਇਹੀ ਅਸੀਂ ਆਪਦਾ ਪਿਆਜ਼ ਆਪ ਲਾਉਂਦੇ ਹਾਂ।
ਆਪ ਲਾ ਲਓ। ਤਾਂ ਅਖੀਰ ਦੇ ਵਿੱਚ ਬਾਈ ਜੀ ਤੁਹਾਡੇ ਨਾਲ ਸੰਪਰਕ ਕਰਨ ਲਈ ਲੋਕਾਂ ਨੂੰ ਆਪਣਾ ਨੰਬਰ ਸ਼ੇਅਰ ਕਰ ਦਿਓ।
ਆਪਣਾ ਨੰਬਰ ਹੈ ਜੀ 8749005911।
8749005911 ਇਹ ਬਾਈ ਜੀ ਦਾ ਨੰਬਰ ਆ, ਤੁਹਾਡੀ ਸਕਰੀਨ ਤੇ ਮੌਜੂਦ ਆ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਨੀਰੀ ਬੁੱਕ ਵੀ ਕਰਵਾ ਸਕਦੇ ਹੋ ਤੇ ਪਹਿਲਾਂ ਆਓ ਤੇ ਪਹਿਲਾਂ ਪਾਓ ਦੇ ਆਧਾਰ ਤੇ ਆ ਕੇ ਇੱਥੋਂ ਲਿਜਾ ਵੀ ਸਕਦੇ ਹੋ।
ਹਾਂਜੀ, ਬਿਲਕੁਲ।
ਤੇ ਬਾਈ ਜੀ ਲੋਕੇਸ਼ਨ ਦੱਸ ਦਿਓ ਮਾੜੀ
ਆਪਣਾ ਪਿੰਡ ਲੰਡੇ ਹੈ ਜੀ, ਜ਼ਿਲ੍ਹਾ ਮੋਗਾ ਹੈ ਜੀ। ਵੱਡਾ ਰੋਡ ਆਪਣੇ ਨੇੜ ਦੀ ਰੰਗ ਦਾ ਕੋਟਕਪੂਰਾ ਮੋਗਾ ਰੋਡ ਤੋਂ 3 ਕੁ ਕਿਲੋਮੀਟਰ ਨਾਲ ਹੈ ਜੀ।
ਜੀ। ਤੇ ਲੋਕੇਸ਼ਨ ਜਿਹੜੀ ਹੈਗੀ, ਜਦੋਂ ਤੁਸੀਂ Google Maps ਤੇ ਬਲੈਕ ਰੋਜ਼ ਨਰਸਰੀ ਲੰਡੇ ਭਰੋਗੇ ਤਾਂ ਉਹ ਮੈਪ ਤੁਹਾਨੂੰ ਸਿੱਧਾ ਇਹਨਾਂ ਦੀ ਨਰਸਰੀ ਤੇ ਲੈ ਕੇ ਆਊਗਾ।
ਹਾਂਜੀ, ਬਿਲਕੁਲ ਲੈ ਕੇ ਆਓ।
ਸੋ ਜ਼ਰੂਰ ਬਾਈ ਜੀ ਨੂੰ ਸੇਵਾ ਦਾ ਮੌਕਾ ਦਿਓ। ਤੇ ਬਾਈ ਨੂੰ ਅੱਜ ਤੀਜਾ ਸਾਲ ਹੈ, ਦੋ ਕਨਾਲਾਂ ਤੋਂ ਸ਼ੁਰੂ ਕੀਤਾ ਸੀ, 1 ਕਿੱਲੇ ਤੇ ਪਹੁੰਚ ਗਿਆ।
ਹਾਂਜੀ,
ਤੇ ਆਪਣੀ ਵੀਡੀਓ ਤੋਂ ਬਾਅਦ ਜੇ ਬਾਈ 3 ਕਿੱਲਿਆਂ ਤੇ ਨਾ ਪਹੁੰਚੇ ਤੇ ਫੇਰ ਤਾਂ ਕੋਈ ਫਾਇਦਾ ਨਹੀਂ, ਕਿਉਂ ਬਾਈ?
ਸਹੀ ਹੈ ਜੀ।
ਸੋ ਮੇਰੀ ਵੀ ਲਾਜ ਰੱਖਿਓ ਤੇ ਇਹਨਾਂ ਦੀ ਨਰਸਰੀ ਨੂੰ ਵੀ ਪੂਰੀ ਠੋਕ ਕੇ ਸਪੋਰਟ ਕਰਿਓ, ਢਿੱਲੋਂ ਸਾਹਿਬ ਨੂੰ ਸਪੋਰਟ ਕਰਿਓ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਲਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।